ਅੱਜ ਆਪਾਂ ਸਾਰਿਆਂ ਨੇ ਸੁਮਿਚੀਆਂ ਜਥੇਬੰਦੀਆਂ ਨੇ ਡੰਗ ਸਿੰਘਾਂ ਨੇ ਗੁਰੂ ਘਰ ਦੇ ਵਜੀਰਾ ਨੇ ਥੋੜੀ ਹੋਰ ਕਹੋ ਕਿਸਾਨਾਂ ਨੇ ਮੇਰੀਆਂ ਧੀਆਂ ਭੈਣਾਂ ਨੇ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਨੇ ਪੂਰੀ ਪ੍ਰੈਸ ਤੇ ਸੋਸ਼ਲ ਮੀਡੀਆ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅੱਜ ਆਪਾਂ ਸੰਗਤ ਰੂਪ ਵਿੱਚ ਹੋ ਕੇ ਜਿਹੜਾ ਮੋਰਚਾ ਭਾਈ ਗੁਰਜੀਤ ਸਿੰਘ ਖਾਲਸਾ ਜੋ ਗੁਰੂ ਗ੍ਰੰਥ ਸਾਹਿਬ ਜੋ ਪੂਰੀ ਮੁਨਖਤਾ ਦੇ ਗੁਰੂ ਨੇ ਉਹਨਾਂ ਦੀਆਂ ਬਿਆਦਬੀਆਂ ਹੋ ਰਹੀਆਂ ਨੇ ਗਲੀਆਂ 'ਚ ਖਲਾਰਿਆ ਜਾ ਰਿਹਾ ਹੈ ਅੰਡੰਡ ਨੂੰ ਤਾੜਿਆ ਜਾ ਰਿਹਾ ਹੈ ਗੁਰੂ ਦੀ ਬਿਆਦਬੀ ਕਰਨ ਵਾਲਿਆਂ ਨੂੰ ਤਰਾਉਣ ਵਾਲਿਆਂ ਨੂੰ ਖੁੱਲੀਆਂ ਛੁੱਟੀਆਂ ਦੇ ਕੇ ਪਰੋਲਾਂ ਦੇ ਕੇ ਸਿੱਖ ਕੌਮ ਦੀਆਂ ਜੜਾਂ 'ਚ ਤੋਲ ਦਿੱਤਾ ਜਾ ਰਿਹਾ ਹੈ ਉਸ ਕੱਠ ਦੇ ਵਿੱਚ ਵੀਰੋ ਸਭ ਤੋਂ ਪਹਿਲਾਂ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਕਵਾਂ ਤੇ ਕੀ ਨਾ ਕਵਾਂ ਕੀ ਬੋਲਾਂ ਤੇ ਕੀ ਨਾਮ ਬੋਲਾਂ ਅੱਜ ਸਿੱਖ tạm ਤੇ ਪੰਜਾਬ ਵਾਸੀ ਇੰਡੀਆ ਨ ਸਟੇਟ ਦੇ ਅੰਦਰ ਇੱਕ ਪਾਲਸੀ ਦੇ ਤਹਿਤ ਇੱਕ ਨੀਤੀ ਦੇ ਤਹਿਤ ਜਾਨ ਬੁੱਝ ਕੇ ਸਿੱਖ tạm ਨੂੰ ਜਲੀਲ ਕੀਤਾ ਜਾ ਰਿਹਾ ਹੈ ਅੱਜ ਆਜ਼ਾਦ ਅਸਕੀ ਦੀ ਸਮਾਲਕ ਕੌਮ ਗੁਲਾਮਾਂ ਵਾਲੀ ਜ਼ਿੰਦਗੀ ਬਤੀਤ ਕਰ ਰਹੀ ਹੈ ਆਪਾਂ ਗੁਲਾਮ ਕਿਉਂ ਆਏ ਸਾਡਾ ਗੁਰੂ ਗਲੀਆਂ ਚ ਕਿਉਂ ਰੋਲ ਰਹੇ ਨੇ ਸਾਡੇ ਗੁਰੂ ਦੇ ਅੰਗ ਕਿਉਂ ਪਾੜ ਰਹੇ ਨੇ ਸਾਡੇ ਬੰਦੀ ਸਿੰਘਾਂ ਨੂੰ 30-30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਕਿਉਂ ਕਰ ਰਹੇ ਨੇ ਸਾਡੀਆਂ ਧੀਆਂ ਪਣਾ ਦੀਆਂ ਦੋ ਪੱਤੀਆਂ ਠਾਣਿਆਂ ਚ ਕਿਉਂ ਹੋ ਰਹੀਆਂ ਸਾਡੇ ਕਿਸਾਨਾਂ ਨੂੰ ਬਾਰਡਰਾਂ ਤੇ ਸੁੱਧੀਆਂ ਗੋਲੀਆਂ ਕਿਉਂ ਮਾਰੀਆਂ ਜਾ ਰਹੀਆਂ ਚਿੱਟਾ ਤੇ ਨਸ਼ਾ ਵੰਡ ਕੇ ਸਾਡੀ ਨੌਜਵਾਨੀ ਨੂੰ ਬਰਬਾਦ ਕਿਉਂ ਕੀਤਾ ਜਾ ਰਿਹਾ ਤੇ ਤੁਹਾਨੂੰ ਹੌਲ ਰਹਿਣਾ ਆਤਵਾਦੀ ਵੱਖਵਾਦੀ ਇਹ ਕਿਉਂ ਕੀਤਾ ਜਾ ਰਿਹਾ ਇਹ ਤਾਂ ਕੀਤਾ ਜਾ ਰਿਹਾ ਕਿ ਤੁਹਾਡਾ ਰਾਜ ਹੀ ਨਹੀਂਗਾ ਜੇ ਤੁਹਾਡਾ ਰਾਜ ਹੁੰਦਾ ਜੇ ਤੁਹਾਡੀ ਬਾਦਸ਼ਾਹੀ ਹੁੰਦੀ ਸਿੱਖੋ ਉਹ ਸੋਚੋ ਤੁਸੀਂ ਕਿਸੇ ਨੇ ਸੋਚਿਆ ਹੀ ਨਹੀਂਗਾ ਅੱਜ ਜੇ ਤੁਸੀਂ ਸੋਚਦੇ 1947 ਤੋਂ ਬਾਅਦ ਮੁਸਲਮਾਨ ਕੌਮ ਨੂੰ ਆਪਣਾ ਘਰ ਮਿਲ ਗਿਆ ਮਿਲ ਗਿਆ ਉਹਨਾਂ ਦਾ ਮੋਕ ਫਿਰ ਹਿੰਦੂ ਵੀਰਾਂ ਨੂੰ ਆਪਣਾ ਘਰ ਮਿਲ ਗਿਆ ਤੁਹਾਨੂੰ ਆਪਣਾ ਘਰ ਮਿਲ ਗਿਆ ਤੁਸੀਂ ਇੱਕ ਗੁਲਾਮੀ ਅੰਗਰੇਜ਼ ਦੀ ਜੋ ਨਿਕਲੇ ਆ ਦੋ ਗੁਲਾਮੀਆਂ ਚ ਫਸ ਗਏ ਜਿਹੜੇ ਸਾਡੇ ਵੀਰ ਪਾਕਿਸਤਾਨ ਰਹਿ ਗਏ ਨੇ ਉਹ ਮੁਸਲਮਾਨ ਕੌਮ ਦੀ ਗੁਲਾਮੀ ਚ ਫਸ ਗਏ ਨੇ ਜਿਹੜੇ ਸਾਡੇ ਵੀਰ ਇੱਧਰ ਰਹਿ ਗਏ ਨੇ ਇਹ ਇੰਡੀਅਨ ਸਟੇਟ ਦੀ ਗੁਲਾਮੀ ਚ ਫਸ ਗਏ ਨੇ ਦੋ ਗੁਲਾਮੀਆਂ ਚ ਤੂੰ ਫਸੇ ਹੋਏ ਬੰਦੇ ਅੱਜ ਤਰਲੇ ਕੱਢ ਰਹੇ ਨੇ ਉਸ ਤੋਂ ਬਾਅਦ ਜਿਨ੍ਹਾਂ ਨੇ ਤੁਹਾਡਾ ਦਰਬਾਰ ਸਭਟਾਇਆ ਗਲਾਚ ਟਾਇਰ ਪਾਏ ਨੇ ਧੀਆਂ ਪਾਣਾ ਦੀਆਂ ਬਹੁਤ ਵਧੀਆ ਕੀਤੀਆਂ 2500 ਗੁਰੂ ਗ੍ਰੰਥ ਸਾਹਿਬ ਦੀ ਪੀੜ ਨੂੰ ਅਗਲਾ ਕੇ ਸਾੜਿਆ ਉਹਨਾਂ ਦੀ ਬਾਤ ਹੀ ਤੁਸੀਂ ਤਿੰਨ ਵਾਰੀ ਦੇ ਦਿੱਤੀ ਐ ਜਿਨ੍ਹਾਂ ਨੇ ਵਿਅਦਬੀ ਕੀਤੀ ਤੇ ਕਰਾਈ ਐ ਉਹਨਾਂ ਨੂੰ ਪੰਜ ਵਾਰੀ ਦੇ ਦਿੱਤੀ ਐ ਆਹ ਕੌਮ ਬਾਦਸ਼ਾਹੀ ਕਰਨ ਵਾਲੀ ਇੱਥੇ ਬੈਠੀ ਐ ਇਹਨਾਂ ਨੂੰ ਤੁਸੀਂ ਗਲੀਆਂ 'ਚ ਰੋਲਤਾ ਇਸ ਕਰਕੇ ਤਾਂ ਲੇਲੜੀਆਂ ਕੱਢਦੇ ਐ ਜੇ ਸਾਡਾ ਰਾਜ ਹੁੰਦਾ ਦਰਬਾਰ ਸਭ ਟਹਿ ਜਾਂਦਾ ਜੇ ਸਾਡਾ ਰਾਜ ਹੁੰਦਾ ਗਾਲਾਂ 'ਚ ਟਾਇਰ ਪੈ ਜਾਂਦੇ ਜੇ ਸਾਡਾ ਰਾਜ ਹੁੰਦਾ 2500 ਗੁਰੂਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਜੇ ਠਾਡਾ ਰਾਜ ਹੁੰਦਾ ਸਾਡਾ ਗੁਰੂ ਚੱਕ ਕੇ ਲੈ ਜਾਂਦਾ ਜੇ ਸਾਡਾ ਰਾਜ ਹੁੰਦਾ ਗਰਜੀਤ ਸਿੰਘ ਟਾਵਰ ਤੇ ਬੈਠ ਜਾਂਦਾ ਜੇ ਰਾਜ ਹੁੰਦਾ ਸਾਡੀ ਕੌਮ ਦਾ ਜ਼ਥੇਦਾਰ 10 ਲੱਖ ਲੋਕਾਂ ਨੇ ਚੁਣਿਆ ਸੰਗਤਾਂ ਨੇ ਉਹ ਜੇਲ੍ਹ ਦੇ ਵਿੱਚ ਬੰਦ ਰਹਿ ਜਾਂਦਾ ਜੇ ਸਾਡਾ ਰਾਜ ਹੁੰਦਾ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਜਾਂਦੀਆਂ ਇਸ ਕਰਕੇ ਬੇ ਰਾਜੇ ਬੰਦੇ ਦਾ ਇਹ ਹਾਲ ਹੁੰਦਾ ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ ਨਾ ਉਹ ਜਿਨ੍ਹਾਂ ਦਾ ਰਾਜ ਨਹੀਂ ਹੁੰਦਾ ਉਹ ਧਰਨਿਆਂ ਤੇ ਬੈਂਦੀਆਂ ਉਹ ਸੜਕਾਂ ਤੇ ਬੈਂਦੀਆਂ ਉਹ ਕਾਲੇ ਪਾਣੀਆਂ ਜਾਂਦੀਆਂ ਉਹ ਫਾਸੀਆਂ ਤੇ ਚੜਦੀਆਂ ਉਹ ਟਾਵਰਾਂ ਤੇ ਚੜਦੀਆਂ ਉਹ ਜੇਲਾਂ ਦੇ ਵਿੱਚ ਰਹਿੰਦੀਆਂ ਉਹ ਹਾਲ ਡਰੇਨ ਕੋਹਾਂਦੀਆਂ ਇਸ ਕਰਕੇ ਜਿਨ੍ਹਾਂ ਦਾ ਕੋਈ ਰਾਜ ਨਹੀਂ ਹੁੰਦਾ ਪਰ ਕਬਰਾਉਣਾ ਨਹੀਂ ਚਾਹੀਦਾ ਰਾਜ ਤੋਂ ਬਿਨਾ ਵੀ ਆਮ ਇੱਕ ਚੜਦੀ ਕਲਾ ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਮੋਇ ਕੱਟੇ ਵਰਗੇ ਸੀ ਤੇ ਫੇਰ ਨਾ ਸਾਡਾ ਰਾਜ ਸੀਗਾ ਨਾ ਸਾਡੇ ਕੋਲੇ ਫੌਜ ਸੀਗੀ ਨਾ ਸਾਡੇ ਕੋਲ ਟੈਂਕ ਸੀਗਾ ਨਾ ਸਾਡੇ ਕੋਲ ਕੁਝ ਸੀ ਕੀ ਹੋਇਆ ਉਦੋਂ ਫਿਰ ਭਾਈ ਮੈਂ ਤਾਂ ਦੱਸਣਾ ਚਾਹਣਾ ਐਵੇਂ ਕਹੀ ਜਾਂਦੇ ਆ ਆਪਾਂ ਢਿੱਲੇ ਨਹੀਂ ਹੋਣਾਗਾ ਸੁਤਵੰਤ ਬੇਅੰਤ ਨੇ ਆਪਣਾ ਅਨਸਾਫ਼ ਲੈ ਲਿਆ ਜਰਨਲ ਵੈਦਿਆਂ ਨੂੰ ਸੋਧ ਕੇ ਸਖੇ ਜਾਂਦੇ ਨੇ ਇਨਸਾਫ ਲੈ ਲਿਆ ਕਿਉਂਕਿ ਬਿਨਾ ਬਾਦਸ਼ਾਹੀ ਤੋਂ ਵੀ ਆ ਵੀ ਜਦੋਂ ਮੋਰਚਾ ਲੱਗਿਆ ਨਾ 88 ਸਿੰਘ ਬੰਦ ਸੀਗੇ ਅਸੀਂ ਧਰਨੇ ਮਜਾਰੇ ਲਾਗੇ ਸਿਰਫ 11 ਸਿੰਘ ਰਹਿ ਗਈ ਹੈ ਜੇਲ੍ਹ ਚ ਅਸੀਂ ਸਾਰਿਆਂ ਨੇ ਰਿਆ ਕਰਾ ਲਿਆ ਇਹ ਜਿਹੜਾ ਕਾਨੂੰਨ ਆ ਗੁਰਜੀਤ ਸਿੰਘ ਚੜਿਆ ਟਾਵਰ ਤੇ ਕਿ ਇਹ ਜਿਹੜਾ ਕਾਨੂੰਨ ਆ ਬੇਦਬੀ ਨਾ ਕੀਤਾ ਵੀ ਹੋਣੀ ਚਾਹੀਦੀ ਆ ਬੇਦਬੀ ਨਾ ਕਰਾਨ ਦੀ ਹੋਣੀ ਚਾਹੀਦੀ ਆ ਬੇਅਦਬੀ ਨਾਲ ਬਾਈਬਲ ਦੀ ਹੋਣੀ ਚਾਹੀਦੀ ਹੈ ਬੇਅਦਬੀ ਨਾਲ ਗੁਰੂ ਗ੍ਰੰਥ ਸਾਹਿਬ ਦੀ ਹੋਣੀ ਚਾਹੀਦੀ ਹੈ ਇੱਥੋਂ ਕਾਨੂੰਨ ਪਾਸ ਹੋ ਕੇ ਚਲਿਆ ਗਿਆ ਤੇ ਉੱਥੇ ਪਾਸ ਕਰਨਾ ਇਹ ਸਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਇੱਕ ਬਹੁਤ ਵੱਡਾ ਵਫਤ 15 ਮੈਂਬਰੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਦਫ਼ਤਰ ਚ ਗਿਆ ਸੀ ਜੇ ਭਾਈ ਗਰਜੀਤ ਸਿੰਘ ਨੂੰ ਕੁਝ ਹੋ ਗਿਆ ਤੇਰੀ ਜ਼ਿੰਮੇਵਾਰੀ ਹੋਵੇਗੀ ਇਹ ਕਾਨੂੰਨ ਤੁਹਾਡੇ ਟੇਬਲ ਤੇ ਪਿਆ ਹੈ ਇਹਨੂੰ ਪਾਸ ਕਰੋ ਇਸ ਕਰਕੇ ਉੱਥੇ ਵੀ ਅਸੀਂ ਕਹਿ ਕੇ ਆਏ ਆ ਤੇ ਘਮਰਾਉਣਾ ਉਹਨਾਂ ਨਾਲ ਦਿੱਲੀ ਸਟੇਟ ਹੈ ਸਾਡੇ ਨਾਲ ਗੁਰੂ ਆ ਇਸ ਕਰਕੇ ਇਸ ਗੁਰੂ ਗ੍ਰੰਥ ਸਾਹਿਬ ਏਡੀ ਵੱਡੀ ਪਾਵਰ ਹੈ ਬੰਦਾ ਸਿਰ ਵੱਡੇ ਤੋਂ ਲੜ ਸਕਦਾ ਹੈ ਇਸ ਪਾਵਰ ਇਹ ਗੁਰੂ ਗੁੰਗਿਆਂ ਤੋਂ ਅਰਥ ਕਰਾ ਸਕਦਾ ਇਸ ਗੁਰੂ ਜੱਡੀ ਵੱਡੀ ਪਾਵਰ ਹੈ ਗੁੰਜਾ ਰਾਜਾ ਨੂੰ ਛਡਾ ਸਕਦਾ ਗਰਜੀਤ ਸਿੰਘ ਨਾਲ ਤੇ ਤੁਹਾਡੇ ਸਾਰਿਆਂ ਦਾ ਗੁਰੂ ਆ ਇਸ ਕਰਕੇ ਗੁਰੂ ਜੇਦੋਂ ਆਪਣੇ ਨਾਲ ਹੈ ਤੇ ਆਪਾਂ ਜਿੱਤਾਂਗੇ ਜ਼ਰੂਰ ਮੈਂ ਗਰਜੀਤ ਸਿੰਘ ਨੂੰ ਵੀ ਕਹਿਣਾ ਹੈ ਕਿ ਭਾਈ ਪੋਖੜਤਾਲ ਅਸੀਂ ਨਹੀਂ ਰੱਖਣੀ ਪੋਖੜਤਾਲ ਇਹਦਾ ਕੌਮ ਨੂੰ ਮਰਵਾਉਣਾ ਚਾਹੁੰਦੇ ਆ ਤੁਸੀਂ ਭਾਵੇਂ ਸਾਰੇ ਪੋਖੜਤਾਲ ਕਰਕੇ ਮਰ ਜਾਵੋ ਅਸੀਂ ਲੜਾਈ ਲੜਨੀ ਚਾਹੀਦੀ ਹੈ ਜਦੋਂ ਜੈਦ ਨਾਲ ਲੜਾਈ ਚਾਹੀਦੀ ਹੈ ਬੜੀਆਂ ਮੁਸੀਬਤਾਂ ਆਉਂਦੀਆਂ ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਹੈ ਕਿ ਆਰਡੀਨੈਂਸ ਪਰ ਤੂੰ ਵੀ ਕਾਨੂੰਨ ਪਾਸ ਕਰ ਸਕਦਾ ਕਿਉਂਕਿ ਪਿੱਛੇ ਪਾਣੀਆਂ ਦਾ ਮਾਮਲਾ ਆਇਆ ਸੀਗਾ ਪਾਣੀਆਂ ਦੇ ਮਾਮਲੇ 'ਚ ਦਿੱਲੀ ਪਾਣੀ ਰੋਕਣਾ ਚਾਹੁੰਦੀ ਸੀ ਤੇ ਫੇਰ ਪਾਣੀਆਂ ਤੇ ਇੱਕ ਕਾਨੂੰਨ ਪਾਸ ਹੋਇਆ ਪੰਜਾਬ ਦੇ ਵਿੱਚ ਉਹ ਆਰਟੀਕਲ 5A ਹੈ ਉਹਦੇ ਮੁਤਾਬਕ ਸਾਨੂੰ ਘਾਟਾ ਤਾਂ ਪਿਆ ਜਿਹੜੇ ਪਾਣੀ ਜਾਂਦੇ ਉਹ ਜਾਂਦੇ ਰਹਿਣਗੇ ਬਾਕੀ ਨਹੀਂ ਜਾਣਗੇ ਸਟੇਟ ਸਰਕਾਰ ਵੀ ਇਹ ਕਾਨੂੰਨ ਪਾਸ ਕਰਕੇ ਆਰਡੀਨੈਂਸ ਜਾਰੀ ਕਰ ਸਕਦੀ ਹੈ ਕਿ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸਾਰਾ ਕੁਝ ਹੋਵੇਗਾ ਇਹ ਤੇ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਇਸ ਮੂਵਮੈਂਟ ਨੂੰ ਤਾਜ ਕਰਨ ਦੇ ਲਈ ਆਪਾਂ ਜਦ ਦੋਜਨ ਕਰੀ ਜਾਣੀ ਹੈ ਜਿਹੜੇ ਵੀਰ ਨਹੀਂ ਆਏ ਉਹ ਵੀ ਮੇਰੇ ਭਰਾਣ ਇਹ ਗੁਰਜੀਤ ਸਿੰਘ ਦਾ ਮਾਮਲਾ ਨਹੀਂ ਇਹ ਕੌਣ ਦਾ ਮਾਮਲਾ ਨਹੀਂ ਇਸ ਮੂਵਮੈਂਟ ਨੂੰ ਤੋਰਨ ਦੇ ਲਈ ਟਿੱਕੀ ਤਰੀਕ ਨੂੰ ਸਾਰਾ ਸਮਾਣਾ ਬੰਦ ਹੋਊਗਾ ਇਹ ਬੰਦ ਕਰਾਂਗੇ ਇਹ ਸਮਾਣਾ 21 ਤਰੀਕ ਨੂੰ ਅਸੀਂ ਬੰਦ ਕਰਾਂਗੇ ਮੈਂ ਇਥੋਂ ਦੇ ਸਾਰੇ ਸਮਾਨੇ ਦੇ ਦੁਕਾਨਦਾਰਾਂ ਨੂੰ ਬੇਨਤੀ ਕਰਦਾ ਹੈ Hindu ਵੀਰਾਂ ਨੂੰ ਬੇਨਤੀ ਕਰਦਾ ਹੈ ਮੁਸਲਮਾਨਾਂ ਨੂੰ ਬੇਨਤੀ ਕਰਦਾ ਹੈ ਅਸਾਈਆਂ ਨੂੰ ਬੇਨਤੀ ਕਰਦਾ ਹੈ ਵਪਾਰੀਆਂ ਨੂੰ ਬੇਨਤੀ ਕਰਦਾ ਹੈ ਛਲੇ ਵਾਲੇ ਨੂੰ ਬੇਨਤੀ ਕਰਦਾ ਹੈ ਜਥੇਬੰਦੀਆਂ ਨੂੰ ਬੇਨਤੀ ਕਰਦਾ ਹੈ ਕਿ ਜੇ ਤੁਸੀਂ ਸਾਰੇ ਸ਼ਹਿਰ ਵਰਤ ਗੁਰੂ ਗ੍ਰੰਥ ਸਾਹ ਦੇ ਨਾਲ ਗੁਰੂ ਦੀ ਵਿਆਦਿਕ ਕਰਨ ਵਾਲੇ ਅਨੁਸਾਰ ਦੋਣਾ ਚਾਹੁੰਦੇ ਹਾਂ ਤੇ ਸਾਰੇ ਬੰਦ ਵਿੱਚ ਸਾਧ ਦੇ ਆ ਜੇ ਬਾਕੀ ਅਗਲਾ ਪ੍ਰੋਗਰਾਮ ਅਸੀਂ ਚੱਲਦੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਤਾਂਗੇ ਜਰੂਰ ਜਿੱਤਾਂਗੇ ਜਰੂਰ ਕਿਉਂਕਿ ਸਾਡੇ ਨਾਲ ਗੁਰੂ ਹੈ